ਚਾਚੀਆਂ ਤਾਈਆਂ ਇਸ ਘਰ ਦੇ ਵਿੱਚ ਵੜਦੀਆਂ ਨਹੀਂ ਹੈਗੀਆਂ, ਉਹਦਾ ਕਾਰਨ ਤੁਸੀਂ ਹੋ। ਕੋਈ ਜਾਨਵਰ ਥੋੜੀ ਨੇ ਉਹ ਵੀ ਜਿਹਨੂੰ ਲਗਾਮ ਪਾ ਲਵਾਂ, ਘਰ ਵਾਲੀ ਆ ਮੇਰੀ ਉਹ।
Happy birthday to you.
Thank you, thank you so much.
ਮੇਰਾ ਲੰਮੀਆਂ ਲੰਮੀਆਂ ਉਮਰਾਂ ਕਰੇ ਤੁਹਾਡੀਆਂ।
Thank you. ਤੈਨੂੰ ਯਾਦ ਸੀਗਾ?
ਆ ਲਓ, ਦੇਖੋ
ਆ ਕੀ ਬਬਲੀ, ਵਾਓ, ਇੰਨਾ ਸੋਹਣਾ ਸੂਟ, ਤੈਨੂੰ ਕਿਵੇਂ ਪਤਾ ਕਿ ਬਲੈਕ ਰੰਗ ਮੇਰਾ ਫੇਵਰੇਟ ਹੈ?
ਦੇਖੋ। ਹੂੰ ਤੁਹਾਡੇ ਦਿਓਰ ਦਾ ਨਹੀਂ ਤੁਹਾਨੂੰ ਪਤਾ? ਉਹਨਾਂ ਨੇ ਦੱਸਿਆ ਸੀ, ਰਾਤੀ ਅਸੀਂ ਗਏ ਸੀ ਗੁਰਦੁਆਰੇ। ਇੱਕ ਮਿੰਟ, ਮੈਂ ਉੱਪਰ ਬਹਿ ਜਾ।
ਹਾਂ ਹਾਂ, ਬਹੁਤ ਸੋਹਣਾ ਸੂਟ ਹੈ।
ਹੂੰ ਰਾਤੀ ਅਸੀਂ ਗੁਰਦੁਆਰੇ ਗਏ ਸੀ, ਮੈਨੂੰ ਇਹਨਾਂ ਨੇ ਦੱਸਿਆ ਕਿ ਬਰਥਡੇ ਆ ਭਾਬੀ ਦਾ।
ਹਾਏ,
ਮੈਂ ਕਿਹਾ ਚੱਲ ਮੈਂ ਸੂਟ ਲੈ ਜਾਂਦੀ ਆ ਫਿਰ। ਕਹਿੰਦੇ ਆਹ ਸੂਟ ਪਸੰਦ ਆ ਉਹਨਾਂ ਨੂੰ ਰੰਗ।
ਗੋਲਡੀ ਵੀ ਨਾ ਕਦੇ ਨਹੀਂ ਮੇਰਾ ਬਰਥਡੇ ਭੁੱਲਿਆ।
ਹੋਰ ਕੀ।
ਹਾਏ ਤੱਕ ਤੇ ਤੇਰੇ ਵੀਰੇ ਨੇ ਮੈਨੂੰ ਵਿਸ਼ ਕੀਤੀ।
ਅੱਛਾ,
ਮੈਨੂੰ ਲੱਗਦਾ ਭੁੱਲ ਗਏ ਜਾਂ ਕੋਈ
ਤੁਸੀਂ ਗੁੱਸੇ ਨਹੀਂ ਹੁੰਦੇ? ਮੈਂ ਤਾਂ ਗੁੱਸੇ ਵੀ ਹੋ ਜਾਂਦੀ ਹਾਂ ਇਹਨਾਂ ਨਾਲ। ਹੂੰ
ਗੁੱਸੇ ਪਹਿਲਾਂ ਪਹਿਲਾਂ ਹੁੰਦੇ ਸੀ, ਹੁਣ ਇੰਨੇ ਸਾਲ ਹੋ ਗਏ ਵਿਆਹ ਨੂੰ, ਹੁਣ ਕੀ ਗੁੱਸੇ ਹੋਣਾ।
ਮੈਂ ਤਾਂ ਕਿਹਾ ਮਨਾਉਂਦੇ ਹੋਣੇ ਚੰਗੀ ਤਰ੍ਹਾਂ ਕਿ ਨਹੀਂ?
ਚਾਅ ਨਹੀਂ ਪਰੇ ਮਨਾਉਣ ਵਾਲੇ ਦਿਨ ਹੁਣ ਤੁਹਾਡੇ ਆ, ਸਾਡੇ ਗਏ ਹੁਣ।
ਹੈ ਨਹੀਂ, ਮਨਾਉਣਾ ਮਨੂਣਾ ਤਾਂ ਕਿੱਥੇ ਆ, ਰੁੱਸ ਕੇ ਆ ਚਲ ਜਾਂਦੇ ਆ।
ਅੱਛਾ, ਇੰਨੀ ਸੋਹਣੀ ਜਿਹਨੂੰ ਹੂਰ ਮਿਲੀ ਹੋਵੇ ਉਹ ਰੁੱਸ ਸਕਦਾ?
ਹਾਂ ਆ ਸੋਹਣੀ।
ਕਿਉਂ? ਜਾ
ਹੋਰ ਤਾਂ ਕਿਸੇ ਨੇ ਕਹਿਣਾ ਨਹੀਂ, ਤੁਸੀਂ ਕਹਿੰਦੇ ਹੋ।
ਲੈ, ਮੇਰੀ ਦਰਾਣੀ ਤਾਂ ਬਹੁਤ ਸੋਹਣੀ ਆ।
ਚਲੋ ਠੀਕ ਆ, ਹੋਰ ਦੱਸੋ ਫਿਰ ਪਾਰਟੀ ਕਿੱਥੇ ਕਰਨੀ ਹੈ?
ਪਾਰਟੀ ਤੈਨੂੰ ਪਤਾ ਤਾਂ ਹੈ ਮਾਤਾ ਪਾਰਟੀ ਦੇ ਨਾਮ ਤੋਂ ਕਿੰਨਾ ਗੁੱਸਾ ਕਰਦੀ ਆ। ਭੈਣਾ, ਅਸੀਂ ਤਾਂ ਗੁਰਦੁਆਰੇ ਜਾ ਕੇ ਮੱਥਾ ਟੇਕ ਆਵਾਂਗੇ।
ਕਿਉਂ, ਬਰਥਡੇ ਬੁਰਥਡੇ ਮਨਾਉਣਾ ਨਹੀਂ ਆ?
ਨਾ ਕੋਈ ਬਰਥਡੇ ਨਹੀਂ ਮਨਾਉਣਾ, ਤੂੰ ਗੋਲਡੀ ਨੂੰ ਪੁੱਛ ਕੇ ਦੇਖੀ।
ਯਾਰ ਆਪਾਂ ਮੈਂਬਰ ਕਿੰਨੇ ਕਾ, ਰੋਟੀ ਖਾਣ ਚੱਲਦੇ ਆ ਬਾਹਰ। ਕਹਾਂ ਮੰਮੀ ਨੂੰ ਆਪਾਂ, ਮੈਂ ਕਹਾਂ
ਕੋਈ ਗੱਲ ਨਹੀਂ, ਤੂੰ ਕਹਿ ਕੇ ਦੇਖ ਲੈ ਜੇ ਮੰਨਦੇ ਆ। ਮੈਨੂੰ ਤਾਂ ਨਹੀਂ ਲੱਗਦਾ।
ਹੈਂ?
ਨਾ, ਮੈਨੂੰ ਤਾਂ ਨਹੀਂ ਲੱਗਦਾ। ਮੈਨੂੰ ਤਾਂ ਇੰਨੀ ਖੁਸ਼ੀ ਆ, ਪਹਿਲੀ ਵਾਰ ਮੇਰਾ ਕਿਸੇ ਨੇ ਇੰਨਾ ਚਾਅ ਕੀਤਾ।
ਹੂੰ ਹੋਰ ਵੀ ਕੁਛ ਚਾਹੀਦਾ ਮੈਨੂੰ ਦੱਸਿਓ।
ਹਾਂ ਹਾਂ ਜ਼ਰੂਰ।
ਠੀਕ ਆ।
ਨਾ ਮੈਂ ਨੇਲ ਪੇਂਟ ਲਾਉਂਦੀ ਪਈ ਸੀ।
ਤੁਸੀਂ ਕੀ ਕਰਦੇ ਪਏ ਸੀ? ਲੈ ਕੱਲੇ ਲਾਈ ਜਾਂਦੇ ਹੋ।
ਆ ਆ ਕੀ ਕੁੜੀਏ, ਤੇਰਾ ਨਵਾਂ ਨਵਾਂ ਵਿਆਹ ਹੋਇਆ, ਆ ਕੀ ਆ?
ਹੋਰ ਕੀ, ਲਿਆਓ ਦੋ ਆਪਾਂ ਲਾਈਏ, ਫੜੋ। ਕਿੱਥੇ ਆ? ਰਿਮੂਵ ਕਰੋ ਇਹਨੂੰ, ਲਾਓ ਮੇਰੇ ਵੀ।
ਤੂੰ ਵੀ ਨਾ ਬਸ, ਚਾਰ ਦਿਨ ਅਜੇ ਵਿਆਹ ਨੂੰ ਹੋਏ ਆ ਤੇ ਤੈਨੂੰ ਇਹ ਨਹੀਂ ਹੈਗਾ ਕਿ ਮੈਂ ਆਪਣਾ ਧਿਆਨ ਰੱਖ ਲਵਾਂ।
ਹੂੰ ਅੱਜ ਮੇਰੀ ਆ ਚੂੜੇ ਦੀ ਨਾ ਇੱਕ ਚੂੜੀ ਵੀ ਟੁੱਟ ਗਈ, ਪਤਾ ਨਹੀਂ।
ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਨਵਾਂ ਲੈਣਾ। ਆ ਫੜ, ਇਹਨੂੰ ਕਰ ਰਿਮੂਵ।
ਹਾਂ, ਵਿੱਚ ਬਦਲ ਵੀ ਲਈਦੀ ਆ ਨਾ।
ਹਾਂ ਹਾਂ, ਮੈਂ ਆਪੇ ਬਦਲਾ ਦੂੰਗਾ, ਫੜ।
ਹੂੰ ਲਿਆਓ ਦੋ।
ਤੇ ਹੱਥ ਵੀ ਦੇਖ ਲੈ ਸੁੰਨੇ ਰੱਖੇ ਹੋਏ ਕੁੜੀ ਦਾ, ਮੈਂ ਕੀ ਕਰਾਂ।
ਨਹੀਂ, ਮੈਂ ਆਟਾ ਗੁੰਨਦੀ ਸੀ ਤਾਂ ਲਾ ਕੇ ਰੱਖੀਆਂ ਸੀਗੀਆਂ। ਮੈਂ ਕਿਹਾ ਚੱਲ ਫਿਰ ਆਟਾ ਫਸ ਜਾਂਦਾ, ਨਿਕਲਦਾ ਨਹੀਂ ਆ ਨਾ। ਤੇ ਆ ਨੇਲ ਪੇਂਟ ਲਾ ਲੈਂਦੀ ਆ।
ਕੋਈ ਗੱਲ ਨਹੀਂ, ਮੈਂ ਤੈਨੂੰ ਦਿੰਨੀ ਆ ਰਿੰਗ।
ਹੈਂ, ਵੈਸੇ ਮੰਮੀ ਕਿੱਥੇ ਗਏ ਆ?
ਪਤਾ ਨਹੀਂ ਮੰਮੀ ਕਿਸੇ ਸਹੇਲੀ ਸੁਲੀ ਵੱਲ ਗਈ ਹੋਣੀ ਆ ਆਪਣੀ। ਹੈ ਨਹੀਂ ਸੀ ਬਾਹਰ ਜੋ ਤੂੰ
ਨਾ, ਤਾਂ ਹੀ ਤਾਂ ਸੂਟ ਚੱਕ ਲਿਆਈ ਆ ਮੈਂ। ਮੈਂ ਰਾਤੀ ਲਿਆਈ ਸੀ, ਮੈਂ ਦਿਖਾਇਆ ਨਹੀਂ।
ਹੈ ਮੋਰਚਾ ਮਾਰ ਗਈ ਫਿਰ ਮੰਮੀ ਦੇ ਪਿੱਛੇ।
ਹੈਂ, ਆ ਵੇਖ ਲਓ, ਹੋਰ ਕੀ ਆ, ਤੁਹਾਡੇ ਬਹਾਨੇ ਮੈਂ ਵੀ ਲਾ ਲੂੰਗੀ।
ਮੈਂ ਤਾਂ ਕਹਿੰਨੀ ਆ, ਮੈਂ ਤਾਂ ਸ਼ੁਕਰ ਕਰਦੀ ਆ ਪਰਮਾਤਮਾ ਨੇ ਮੈਨੂੰ ਇੰਨੀ ਵਧੀਆ ਦਰਾਣੀ ਦਿੱਤੀ ਨਾ, ਰੱਬ ਸਭ ਨੂੰ ਇਦਾਂ ਹੀ ਦੇਵੇ, ਨਜ਼ਰ ਨਾ ਲੱਗੇ ਕਿਸੇ ਦੀ।
ਮੈਂ ਤੁਹਾਨੂੰ ਕਵਾਂ, ਪਹਿਲਾਂ ਨਾ ਮੈਨੂੰ ਵਿਆਹ ਦੇ ਨਾਂ ਤੋਂ ਡਰ ਹੀ ਬੜਾ ਲੱਗਦਾ ਹੁੰਦਾ ਸੀ।
ਹਾਂ,
ਕਹਿੰਦੇ ਜੀ ਸਹੁਰੇ ਘਰ ਤਾਂ ਹਊਆ ਹੀ ਬਣਾਇਆ ਹੁੰਦਾ ਸੀ ਲੋਕਾਂ ਨੇ ਤਾਂ, ਵੀ ਇੱਦਾਂ ਇੱਦਾਂ ਕਹਿੰਦੇ ਆ, ਇੱਦਾਂ ਕਹਿੰਦੇ ਆ ਜੀ, ਦਰਾਣੀਆਂ ਇੱਦਾਂ ਦੀਆਂ ਹੁੰਦੀਆਂ, ਜਠਾਣੀਆਂ ਇੱਦਾਂ ਦੀਆਂ ਹੁੰਦੀਆਂ ਵਾ।
ਐਦਾਂ ਕੁਛ ਨਹੀਂ ਹੁੰਦਾ ਬਬਲੀ, ਆਪ ਚੰਗੇ ਹੋਵੋ ਨਾ ਤਾਂ ਸਾਰੇ ਚੰਗੇ। ਤੇਰਾ ਸੁਭਾਅ ਆਪਣਾ ਚੰਗਾ ਨਾ ਤਾਂ ਤੈਨੂੰ ਸਾਰੇ ਚੰਗੇ ਲੱਗਦੇ ਆ। ਤੂੰ ਸਭ ਦਾ ਮਨ ਮਿੰਟਾਂ 'ਚ ਹੀ ਮੋਹ ਲੈਂਦੀ ਆ।
ਅੱਛਾ, ਤੁਸੀਂ ਕਿਹੜਾ ਘੱਟ ਆ? ਹੂੰ,
ਉਹ ਫਿਰ ਤੂੰ ਆਪ ਚੰਗੀ ਆ ਨਾ ਤਾਂ ਤੈਨੂੰ ਮੈਂ ਲੱਗਦੀ ਆ।
ਮਾਤਾ ਨੂੰ ਨਹੀਂ ਲੱਗਦੇ ਚੰਗੇ?
ਮਾਤਾ ਮਾਤਾ ਨੂੰ ਪੁੱਛ ਕੇ ਦੇਖ ਲਾ।
ਤੁਸੀਂ ਵੀ
ਨੀ ਹੌਲੀ ਕਰ, ਨੀ ਹੌਲੀ ਹੱਸ, ਕਿਤੇ ਆ ਹੀ ਨਾ ਜਾਵੇ ਹੋਰ ਸਾਡੇ ਜੁੰਡੇ ਪੱਟੇ ਜਾਣ।
ਆ ਪੰਗਾ ਸਾਰੀ ਹੋਵੇ ਭਾਵੇਂ ਖੜੀ ਸੁਣਦੀ ਹੋਵੇ, ਮੈਨੂੰ ਕੀ ਆ, ਤੁਹਾਡੇ ਪਿੱਛੇ ਹੀ ਬਹਿਣਾ।
ਆ ਮੈਨੂੰ ਵੀ ਆ
ਮੈਂ ਕਹਿਣਾ ਮੈਨੂੰ ਤਾਂ ਪਤਾ ਨਹੀਂ ਸੀ ਕੁਛ ਵੀ, ਦੀਦੀ ਨੇ ਕਿਹਾ।
ਮੈਂ ਵੀ ਕਹਿਣਾ ਮੈਨੂੰ ਤਾਂ ਕੁਛ ਆਪ ਯਾਦ ਨਹੀਂ ਸੀ ਮੈਨੂੰ।
ਇਹਨੂੰ ਲੁਕੋ ਲਓ ਪਹਿਲਾਂ, ਸਿਆਪਾ ਪਾਓਗੇ ਮੇਰੇ ਗੱਲ।
ਚੱਲ ਠੀਕ ਆ, ਮੈਂ ਪਤਾ ਨਾ ਲੱਗ ਜਵੇ, ਇੱਦਾਂ ਕਰ ਇਹਨੂੰ ਵਿੱਚ ਹੀ ਰੱਖ ਦੇ, ਫਿਰ ਵਿੱਚ ਹੀ ਰੱਖ ਦੇ, ਸਰਾਣਾ ਕਰ ਦੇ ਅੱਗੇ।
ਹੂੰ, ਰੱਖ ਲਓ। ਚੱਲ ਆਹੀ ਲਾਈ ਤੁਸੀਂ?
ਹਾਂ, ਮੈਂ ਵੀ ਇਹੀ ਲਾਈ ਆ, ਤੂੰ ਸੇਮ ਹੀ ਲਾ।
ਅੱਛਾ
ਮਾਤਾ ਨੇ ਕਹਿਣਾ ਨੇਲ ਪੇਂਟ ਵੀ ਸੇਮ ਲਾਈ ਫਿਰਦੀਆਂ ਵਾ।
ਇਹ ਕਿੱਥੇ ਚਲੀਆਂ ਗਈਆਂ?
ਵਾਹ,
ਅੱਛਾ, ਅੰਦਰ ਬੈਠੀਆਂ ਨੇ। ਹੂੰ, ਹਿੜ ਹਿੜ ਲਾਈ ਹੋਈ ਹੈ ਇਹਨਾਂ ਨੇ ਦੋਹਾਂ ਨੇ। ਹਾਂ, ਆ ਦੇਖ,
ਠੀਕ ਆ ਨਾ? ਆ ਦੇਖ, ਠੀਕ ਲੱਗ ਗਿਆ,
ਬਹੁਤ ਵਧੀਆ,
ਆ ਦੇਖ, ਅੰਦਰ ਹੀ ਬੈਠੀਆਂ ਨੇ ਦੋਹੇ ਜਣੀਆਂ।
ਕਲਰ ਸੋਹਣਾ ਹਨਾ?
ਬਹੁਤ ਇੱਕੋ ਜਿਹੀ ਲਾਈ ਆਪਾਂ ਨੇ।
ਵਾਹ।
ਨਹੀਂ, ਮਾੜਾ ਮੋਟਾ ਬਾਹਰ ਵੀ ਦੇਖ ਲਿਆ ਕਰੋ, ਅੰਦਰ ਹੀ ਬੈਠੀਆਂ ਹਿੜ ਹਿੜ ਕਰੀ ਜਾਂਦੀਆਂ ਤੁਸੀਂ ਦੋਹੇ ਜਣੀਆਂ। ਆਹ ਰਸੋਈ ਖਾਲੀ ਪਈ ਹੈ।
ਕੁਛ ਨਹੀਂ ਮੰਮੀ, ਮੈਂ ਇੱਧਰ ਦੀਦੀ ਵੱਲ ਆਈ, ਦੀਦੀ ਨੇਲ ਪੇਂਟ ਲਾਉਂਦੇ ਪਏ ਸੀਗੇ, ਮੈਂ ਇੱਕ ਹੋਰ ਪਾਸੇ ਲਾਉਣ ਲੱਗੀ।
ਦੇਖਿਓ ਮੰਮੀ, ਅਜੇ ਚਾਰ ਦਿਨ ਦੇਖੇ ਵਿਆਹ ਨੂੰ ਹੋਏ ਆ, ਨਾ ਨੇਲ ਪੇਂਟ ਤੇ ਆ ਦੇਖ ਲਓ ਹੱਥ ਵੀ ਸੁੰਨੇ ਆ। ਹਾਂ
ਨਾ ਤੁਸੀਂ ਮੇਰੀ ਗੱਲ ਸੁਣੋ, ਜੇ ਭਲਾ ਕੋਈ ਰਸੋਈ 'ਚ ਵੜ ਜੇ, ਅੱਜ ਕੱਲ੍ਹ ਕਿੰਨੀਆਂ ਵਾਰਦਾਤਾਂ ਹੁੰਦੀਆਂ ਨੇ, ਤੁਹਾਨੂੰ ਪਤਾ ਬਾਹਰਲੀ ਕੋਈ ਸੁੱਧ ਬੁੱਧ ਹੈਗੀ ਆ ਤੁਹਾਨੂੰ ਦੋਹਾਂ ਜਣੀਆਂ ਨੂੰ?
ਮੰਮੀ, ਪੰਜ ਮਿੰਟ ਹੋਏ ਮੰਮੀ ਅਜੇ।
ਮੰਮੀ ਹੁਣੇ ਹੀ ਆਈ ਸੀਗੀ।
ਹਾਂ,
ਮੈਂ ਤਾਂ ਇਹ ਕਹਿੰਦੀ ਸੀ ਦੇਖਿਓ ਮੰਮੀ ਹੱਥ ਸੁੰਨੇ ਆ। ਤੂੰ ਏਦਾਂ ਕਰ, ਆ ਫੜ,
ਉਹ ਮੈਂ ਤਾਂ ਆਟਾ ਗੁੰਨਣ ਲੱਗਿਆ ਲਾਈ ਸੀਗੀ।
ਤੂੰ ਫੜ, ਤੂੰ ਆ ਮੇਰੀ ਰਿੰਗ ਫੜ, ਇਹਨੂੰ ਪਾ
ਲੈ ਦੱਸ, ਇੱਧਰ ਪਾ।
ਲੈ, ਤੂੰ ਆ ਪਾ, ਮੈਨੂੰ ਨਹੀਂ ਚੰਗੇ ਲੱਗਦੇ ਸੁੰਨੇ ਥਾਂ।
ਆ ਉਂਗਲੀ ਚ ਆਊਗੀ, ਇੱਧਰ ਆਊਗੀ।
ਲੈ ਇਹਦੇ ਚ ਪਾ ਲਾ।
ਸੋਹਣੀ ਲੱਗਦੀ ਮੰਮੀ?
ਹੁਣ ਚਾਹੇ ਆਟਾ ਗੁੰਨੇ ਚਾਹੇ ਜੋ ਮਰਜ਼ੀ, ਲਾਣੀ ਨਹੀਂ ਹੈਗੀ ਇਹ।
ਆਹੋ, ਬਥੇਰੀ ਸੋਹਣੀ
ਚੱਲ ਠੀਕ ਆ, ਮੈਂ ਹੁਣ ਰਸੋਈ ਦਾ ਵੇਖ ਲਾਂ ਮਾੜਾ ਜਿਹਾ। ਠੀਕ ਆ?
ਆ। ਦੇਖ ਲਓ, ਮਾੜਾ ਮੋਟਾ ਦਾਲ ਸਬਜ਼ੀ ਵੀ ਧਰ ਲਓ ਕੋਈ।
ਮੈਂ ਆਪੇ ਕਰ ਲੈਣਾ ਸੀ, ਤੂੰ ਬਹਿ ਜਾ।
ਨਹੀਂ ਨਹੀਂ, ਮੈਂ ਦੇਖਦੀ ਆ ਮਾੜਾ ਜਿਹਾ,
ਨਹੀਂ, ਦੁਪਹਿਰ ਦਾ
ਉਹ ਕਸ
ਕੋਈ ਨਾ ਤੁਸੀਂ ਬੈਠ।
ਟਾਈਮ ਹੋ ਗਿਆ, ਰੋਟੀ ਦਾ ਟਾਈਮ ਹੋ ਗਿਆ, ਤੁਹਾਨੂੰ ਆਹੀ ਨਹੀਂ ਮੁੱਕਦਾ ਤੁਹਾਡਾ ਕੰਮ
ਬਬਲੀ, ਸਾਰੀ ਉਮਰ ਕੰਮ ਹੀ
ਆ ਚੱਲੀ ਆ ਮੰਮੀ।
ਹੈ।
ਕਰਨਾ, ਮੈਂ ਕਰ ਲੈਣਾ ਸੀਗਾ।
ਆਹੋ, ਇੱਕ ਜਣੀ ਤਾਂ ਜ਼ਿੰਮੇਵਾਰੀ ਸਮਝਿਆ ਕਰੋ ਕੋਈ ਨਾ ਕੋਈ।
ਬਹਿ ਜਾਓ ਮੰਮੀ। ਹੁਣ ਫਿਰ ਕੀ ਹੋਇਆ, ਇਹ ਚਾਰ ਦਿਨ ਵਿਆਹ ਨੂੰ ਹੋਏ, ਮੈਂ ਆਪੇ ਕਰ ਲੈਣਾ ਸੀਗਾ।
ਮੇਰੀ ਇੱਕ ਮਿੰਟ ਗੱਲ ਸੁਣ ਤੂੰ ਅਮਨ, ਤੂੰ ਨਾ ਥੋੜਾ ਜਿਹਾ ਹਿਸਾਬ ਨਾਲ ਚੱਲਿਆ ਕਰ। ਤੂੰ ਉਹੀ ਚੱਕ ਕੇ ਉਹਨੂੰ ਆਪਦੀ ਚੀਜ਼ ਫੜਾਤੀ ਹੈ।
ਨਾ ਫਿਰ ਕੀ ਹੋਇਆ ਮੰਮੀ, ਮੈਂ ਪਾ ਲਈ, ਉਹਨੇ ਪਾ ਲਈ, ਇੱਕੋ ਹੀ ਗੱਲ ਆ।
ਹਾਂ ਨਾ ਹੁਣ ਤੈਨੂੰ ਪਿਆਰ ਪਿਆਰ ਚ ਲੁੱਟੀ ਜਾਂਦੀ ਆ ਉਹ ਮਿੱਠੀ ਹੋ ਕੇ। ਕੱਲ ਨੂੰ ਤੈਨੂੰ ਨਾ ਦਿੱਤੀ ਫਿਰ ਤੂੰ ਕੀ ਕਰੇਂਗੀ? ਫਿਰ ਲੜਾਈ ਕਰੇਂਗੀ ਉਹਦੇ ਨਾਲ?
ਉਹ ਕੁਝ ਨਹੀਂ ਹੁੰਦਾ ਮੰਮੀ।
ਹਾਂ
ਦੇਖੋ, ਜਦੋਂ ਮੈਂ ਨਵੀਂ ਵਿਆਹੀ ਆਈ ਸੀ, ਤੁਸੀਂ ਮੇਰੇ ਕਿੰਨੇ ਚਾਅ ਲੜ ਕੀਤੇ।
ਹਾਂ
ਉਹਦੇ ਵਿਆਹ ਨੂੰ ਤਾਂ ਚਾਰ ਦਿਨ ਹੋਏ ਆ ਤੇ ਆਪਾਂ ਹੀ ਚਾਅ ਲੜ ਕਰਨੇ ਆ। ਨਾਲੇ ਦੇਖੋ ਕਿੰਨਾ ਵਧੀਆ ਸੁਭਾਅ ਕੁੜੀ ਦਾ, ਕਿੰਨੇ ਪਿਆਰ ਨਾਲ ਤੁਹਾਡੇ ਨਾਲ ਬੋਲਦੀ ਆ, ਕਿੰਨਾ ਖਿਆਲ ਮੇਰਾ ਰੱਖਦੀ ਆ, ਤੁਹਾਡਾ ਰੱਖਦੀ ਆ। ਮੈਨੂੰ ਨਹੀਂ ਲੱਗਦਾ ਉਹ ਇਦਾਂ ਦੀ ਆ। ਸਾਡੇ 'ਚ ਤਾਂ ਭੈਣਾਂ ਵਾਲਾ ਪਿਆਰ ਆ, ਦਰਾਣੀ ਜਠਾਣੀ ਵਾਲਾ ਹੈ ਹੀ ਨਹੀਂ ਮੰਮੀ।
ਨਹੀਂ, ਉਹ ਤਾਂ ਚੱਲ ਚੰਗੀ ਗੱਲ ਹੈ, ਮੈਂ ਸਮਝਦੀ ਹਾਂ, ਪਰ ਤੂੰ ਨਾ ਉਹਨੂੰ ਬਹੁਤਾ ਸਿਰ ਨਾ ਚੜਾਓ, ਮੇਰੇ ਵੀ ਸਿਰ ਚੜਾਏਂਗੀ ਤੂੰ ਉਹਨੂੰ। ਹਲੇ ਥੋੜਾ ਜਿਹਾ ਹਿਸਾਬ ਨਾਲ ਚੱਲ, ਥੋੜਾ ਜਿਹਾ ਸਹਿੰਦਾ ਸਹਿੰਦਾ ਰਿਸ਼ਤਾ ਚੰਗਾ ਲੱਗਦਾ ਹੁੰਦਾ। ਹੁਣ ਨਵੀਂ ਨਵੀਂ ਆਈ ਹੈ, ਤੈਨੂੰ ਸਿਰ ਚੜਾ ਲੂ, ਕੱਲ੍ਹ ਨੂੰ ਜਦੋਂ ਤੈਨੂੰ ਉਹਨੇ ਰੰਗ ਦਿਖਾਏ ਨਾ ਆਪਦੇ, ਫਿਰ ਤੈਨੂੰ ਪਤਾ ਲੱਗੂਗਾ।
ਨਹੀਂ ਚੱਲ ਮੰਮੀ, ਤੁਸੀਂ ਐਵੇਂ ਨਾ ਗੁੱਸਾ ਕਰੋ, ਮੈਨੂੰ ਲੱਗਦਾ।
ਹਾਂ ਨਹੀਂ, ਮੈਂ ਗੁੱਸਾ ਨਹੀਂ ਕਰਦੀ, ਮੈਨੂੰ ਗੁੱਸਾ ਨਹੀਂ। ਤੁਸੀਂ ਨਾ ਆਪ ਹੁਦਰੀ ਨਾ ਚੱਲਿਆ ਕਰੋ, ਮੇਰੇ ਉੱਤੋਂ ਦੀ ਨਾ ਹੋ ਕੇ ਚੱਲਿਆ ਕਰੋ ਦੋਵੇਂ ਜਾਣੇ। ਕਮ ਸੇ ਕਮ ਮੈਨੂੰ ਤਾਂ ਪਤਾ ਹੋਣਾ ਚਾਹੀਦਾ ਤੂੰ ਚੱਕ ਕੇ ਸੋਨੇ ਦੀ ਮੁੰਦਰੀ ਫੜਾਤੀ ਉਹਨੂੰ।
ਚੱਲ ਕੋਈ ਗੱਲ ਨਹੀਂ ਮੰਮੀ, ਅੱਗੇ ਤੋਂ ਤੁਹਾਡੇ ਤੋਂ ਪੁੱਛ ਕੇ ਕੰਮ ਕਰਿਆ ਕਰੂੰਗੀ। ਚਲ ਹੁਣ ਤੁਸੀਂ ਗੁੱਸਾ ਨਾ ਕਰੋ।
ਨਹੀਂ, ਮੈਂ ਨਹੀਂ ਗੁੱਸਾ ਕਰਦੀ, ਮੈਂ ਕਦ ਗੁੱਸਾ ਕਾਹਦਾ ਕਰਨਾ ਤੁਹਾਡਾ ਦੋਨਾਂ ਦਾ? ਤੁਹਾਨੂੰ ਦੋਨਾਂ ਦਾ ਪਿਆਰ ਹੈਗਾ ਆਪਸ 'ਚ, ਚੰਗੀ ਗੱਲ ਹੈ, ਠੀਕ ਹੈ, ਵਧੀਆ। ਮੈਂ ਤਾਂ ਇੱਕ ਪਾਸੇ ਉੱਥੇ ਬਾਹਰ ਬੈਠੀ ਆ ਨਾ।
ਚਲੋ ਹੁਣ
ਮਾਂ ਨੂੰ ਵੀ ਕਦੇ ਮਾੜਾ ਮੋਟਾ ਪੁੱਛ ਲਿਆ ਕਰੋ।
ਚੱਲ ਛੱਡੋ, ਤੁਸੀਂ ਦੱਸੋ ਹੁਣ ਤੁਸੀਂ ਕੀ ਖਾਣਾ ਕੀ ਪੀਣਾ, ਮੈਂ ਬਣਾ ਕੇ ਲੈ ਕੇ ਆਨੀ ਆ।
ਹਾਂ
ਕੀ ਖਾਣਾ ਮੇਰੀ ਮਾਂ ਨੇ?
ਨਹੀਂ ਚੱਲ ਤੇਰੀ ਮਰਜ਼ੀ ਹੈ, ਜੋ ਮਰਜ਼ੀ ਬਣਾ ਕੇ ਲਿਆ ਦੇ। ਦੇਖ ਰੋਟੀ ਦਾ ਟਾਈਮ ਹੋ ਗਿਆ, ਮੈਨੂੰ ਰੋਟੀ ਦੀ ਭੁੱਖ ਲੱਗਦੀ, ਤੈਨੂੰ ਪਤਾ ਮੈਨੂੰ ਸ਼ੂਗਰ ਦੀ ਪ੍ਰੋਬਲਮ ਹੈ, ਮੈਂ ਰੋਟੀ ਮੈਨੂੰ ਟਾਈਮ ਸਿਰ ਚਾਹੀਦੀ ਹੈ।
ਚੱਲ ਠੀਕ ਆ ਮਾਤਾ, ਮੈਂ ਲੈ ਕੇ ਆਨੀ ਰੋਟੀ, ਐਵੇਂ ਗੁੱਸਾ ਨਾ ਕਰਿਆ ਕਰੋ।
ਹਾਂ
ਕੀ ਕਰਦੀ ਬਬਲੀ?
ਬਸ ਦੀਦੀ ਲੱਗੀ ਆ, ਆਹ ਦੇਖੋ। ਮੈਂ ਕਿਹਾ
ਮੈਂ ਕਰਾਵਾਂ ਕੁਛ ਨਾਲ?
ਨਹੀਂ ਨਹੀਂ, ਬਸ ਬਣ ਗਈ ਸਬਜ਼ੀ।
ਅੱਛਾ, ਵਾਈਟ ਚਨੇ ਬਣਾਏ।
ਹੋਰ ਕੀ,
ਚੱਲ ਜਲਦੀ ਜਲਦੀ ਨਾ, ਜਲਦੀ ਜਲਦੀ ਰੋਟੀ ਬਣਾ ਲਈਏ, ਮਾਤਾ ਨੂੰ ਭੁੱਖ ਲੱਗੀ ਹੋਈ ਆ।
ਦੁੱਧ ਰੱਖਦਾ, ਕਿਤੇ ਬਿੱਲੀ ਸੱਚੀ ਨਾ ਮੂੰਹ ਮਾਰ ਜਾਂਦੀ, ਹੋਰ ਉਹਨੇ ਬੋਲਣਾ ਸੀਗਾ।
ਦੁੱਧ ਰੋ ਮੈਂ ਮਾਤਾ ਨੂੰ ਕਿਹਾ, ਮੈਂ ਕਿ ਤੂੰ ਦੱਸ ਕੀ ਖਾਣਾ, ਮੈਂ ਤੈਨੂੰ ਬਣਾ ਕੇ ਦਵਾਂ। ਉਹਨੂੰ ਮਸਾਂ ਹੀ ਠੰਡੀ ਕੀਤੀ ਆ। ਨੀ
ਚੱਲ ਠੀਕ ਹੈ, ਚੰਗੀ ਗੱਲ ਹੈ।
ਆਹੋ ਬੈਠੀ ਆ।
ਆ ਲੈ ਫੇਰ ਹੁਣ ਅੰਦਰ ਵੜ ਗਈ। ਨਾਲੇ ਮੈਂ ਚੰਗਾ ਭਲਾ ਸਮਝਾ ਕੇ ਆਂਦਾ ਵੀ ਤੂੰ ਇਹਨੂੰ ਬਹੁਤਾ ਸਿਰ ਨਾ ਚੜਾ, ਪਤਾ ਨਹੀਂ ਕੀ ਗਿਟਮਿਟ ਕਰੀ ਜਾਂਦੇ ਨੇ ਅੰਦਰ। ਹੁਣ ਜੇ ਮੈਂ ਕੁਛ ਕਿਹਾ ਤਾਂ ਗੁੱਸਾ ਕਰਨਗੀਆਂ ਦੋਹੇ। ਬਥੇਰਾ ਮੱਥਾ ਮਾਰਿਆ ਮੈਂ ਅੰਦਰ ਬਹਿ ਕੇ ਇਹਦੇ ਨਾਲ, ਇਹਦੇ ਤਾਂ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ, ਆਉਂਦੇ ਹੀ ਨਹੀਂ, ਪਤਾ ਨਹੀਂ ਕੀ ਸਿਰ ਚ ਪਾਤਾ ਇਹਦੇ। ਦੋਨੇ ਜਣੀਆਂ ਆਏ ਮਗਰ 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 ਦੋਨੇ ਜਣੀਆਂ। ਇਹ ਦੋ ਚਾਰ ਮਹੀਨੇ ਜੇ ਇਹਨਾਂ ਦਾ ਇਹੀ ਹਾਲ ਰਿਹਾ ਨਾ, ਐਂ ਕਰਦੀਆਂ ਰਹੀਆਂ, ਇਹਨਾਂ ਨੇ ਮੇਰੇ ਘਰ 'ਚ ਮੇਰੀ ਉਹ ਬੁੱਕਤ ਖਤਮ ਕਰ ਦੇਣੀ ਹੈ। ਮੈਨੂੰ ਨਾ ਕੋਈ ਨਾ ਕੋਈ ਹੱਲ ਲੱਭਣਾ ਪਊਗਾ ਇਹਨਾਂ ਦਾ।
ਹੈਲੋ, ਹਾਂਜੀ ਅੰਮੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ? ਹਾਂ, ਮੈਂ ਵੀ ਵਧੀਆ ਵਧੀਆ। ਹਾਂ, ਲੱਗ ਗਿਆ ਵਾ ਕਿ ਦਿਲ ਕਿਉਂ ਨਹੀਂ ਲੱਗਣਾ। ਹਾਂ, ਭਾਬੀ ਉਹ ਬਾਹਰ ਰਸੋਈ ਦੇ ਵਿੱਚ ਹੋਣੇ ਆ। ਨਹੀਂ ਨਹੀਂ, ਬੜੇ ਪਿਆਰ ਨਾਲ ਬੋਲਦੇ ਆ। ਹਾਂ ਹਾਂ, ਤੁਸੀਂ ਮੇਰੀ ਫਿਕਰ ਨਾ ਕਰਿਆ ਕਰੋ।
ਹਾਂ ਬਬਲੀ,
ਹਾਂ ਮੰਮੀ, ਇੱਕ ਮਿੰਟ, ਮੈਂ ਤੁਹਾਨੂੰ ਕਰਦੀ ਹਾਂ। ਹਾਂਜੀ, ਆ ਗਏ ਤੁਸੀਂ?
ਕਰ ਲਈਆਂ ਮੰਮੀ ਨਾਲ ਗੱਲਾਂ ਫਿਰ?
ਹਾਲੇ ਮਿਲਾਇਆ ਹੀ ਸੀ।
ਚੱਲ ਅੱਗੇ ਹੋ ਥੋੜ੍ਹਾ, ਮੈਨੂੰ ਬਹਿਣ ਤਾਂ ਦੇ।
ਨਹੀਂ ਨਹੀਂ।
ਬਹਿਣ ਨਹੀਂ ਦੇਣਾ। ਹੋ ਜਾ, ਰੋਟੀ ਰੂਟੀ ਵੀ ਬਣਾਈ ਅੱਜ ਕਿ ਨਹੀਂ ਹਲੇ ਕੁਛ?
ਨਾ, ਕੁਛ ਨਹੀਂ ਬਣਾਇਆ।
ਤੇ ਮੈਂ ਤੁਹਾਨੂੰ ਭੁੱਖ ਲੱਗੀ ਆ, ਰੋਟੀ ਖਾਣ ਆਇਆ, ਜਾਂ ਮੈਨੂੰ ਰੋਟੀ ਲਿਆ ਕੇ ਦੇ ਪਹਿਲਾਂ। ਚੱਲ
ਬਣਾਏ ਆ, ਚਿੱਟੇ ਛੋਲੇ ਬਣਾਏ ਆ ਤੇ ਕੁਲਚੇ ਲਿਆਂਦੇ ਆ। ਬੈਠੋ ਪਹਿਲਾਂ ਇੱਥੇ, ਆਹ ਦੇਖੋ।
ਹੋ ਗਈ ਮੰਮੀ ਨਾਲ ਗੱਲ?
ਹੂੰ,
ਅੱਛਾ, ਰਿੰਗ ਤਾਂ ਬੜੀ ਸੋਹਣੀ ਆ।
ਭਾਬੀ ਨੇ ਦਿੱਤੀ ਆ ਪਾਉਣ ਵਾਸਤੇ।
ਅੱਛਾ, ਭਾਬੀ ਨੇ ਦਿੱਤੀ ਆ। ਤੇ ਭਾਬੀ ਨੂੰ ਸੂਟ ਦੇਤਾ ਸੀਗਾ?
ਹੂੰ, ਹਾਂ, ਕਹਿੰਦੇ ਤੈਨੂੰ ਕਿੱਦਾਂ ਪਤਾ ਲੱਗਾ ਵੀ ਮੈਨੂੰ ਬਲੈਕ ਕਲਰ ਬੜਾ ਪਸੰਦ ਆ?
ਹੂੰ, ਫਿਰ ਕੀ ਕਿਹਾ?
ਤੇ ਮੈਂ ਕਿਹਾ ਤੁਹਾਡੇ ਦਿਓਰ ਦੀ ਪਸੰਦ ਆ, ਉਹਨਾਂ ਨੇ ਦੱਸਿਆ। ਬਰਥਡੇ ਬਾਰੇ ਵੀ
ਆਹੋ, ਉਹਨਾਂ ਨਾਲ ਜਿੰਨੀ ਵੀ ਪਰਚੇਜ਼ ਹੁੰਦੀ ਆ ਸਾਰੀ ਮੈਂ ਹੀ ਤਾਂ ਕਰਦਾ ਰਿਹਾ ਪਹਿਲਾਂ ਨਾਲ ਉਹਨਾਂ ਦੇ।
ਉਹੀ ਮੈਂ ਤਾਂ ਕਿਹਾ, ਮੈਂ ਕਿਹਾ ਬਰਥਡੇ ਬਾਰੇ ਵੀ ਉਹਨਾਂ ਨੇ ਹੀ ਦੱ- ਪਰ ਮੈਂ ਮੰਮੀ ਤੋਂ ਚੋਰੀ ਦਿੱਤਾ ਵਾ।
ਓ ਯਾਰ, ਮੰਮੀ ਤੋਂ ਚੋਰੀ ਕਰ ਦਿੱਤਾ? ਮੰਮੀ ਨੂੰ ਦੱਸ ਕੇ ਦੇ ਦੇਣਾ ਸੀਗਾ, ਇਹਦੇ 'ਚ ਕਿਹੜੀ ਵੱਡੀ ਗੱਲ ਸੀ?
ਨਹੀਂ, ਫਿਰ ਮੈਂ ਕਿਹਾ ਮੈਂ ਕਿਹਾ ਮੰਮੀ ਬੋਲਣਗੇ, ਮੈਨੂੰ ਡਰ ਬੜਾ ਲੱਗਦਾ ਮੰਮੀ ਤੋਂ।
ਭਾਬੀ ਆ, ਕੀ ਹੋ ਗਿਆ? ਮੰਮੀ ਨੇ ਕਿਉਂ ਬੋਲਣਾ ਦੱਸ? ਉਹ ਜਿਹੜੀ ਮੇਰੀ ਮਾਂ ਹੈ ਨਾ, ਇੱਦਾਂ ਦੀ ਨਹੀਂ ਹੈਗੀ। ਜਿੱਦਾਂ ਤੂੰ ਆਪਣੀ ਮੰਮੀ ਨਾਲ ਗੱਲ ਕਰਦੀ ਸੀ ਨਾ, ਉੱਦਾਂ ਹੀ ਇਹ ਨੇ। ਇਹਨਾਂ ਨਾਲ ਵੀ ਉੱਦਾਂ ਹੀ ਗੱਲ ਕਰਿਆ ਕਰ, ਕੋਈ ਫਰਕ ਨਾ ਸਮਝ, ਕੁਛ ਨਹੀਂ। ਆਹ ਲੋਕਾਂ ਨੇ ਬਣਾਏ ਹੋਏ ਆ ਵੀ ਮੇਰੀ ਸੱਸ ਆ ਪਤਾ ਨਹੀਂ ਕਿੱਡਾ ਖਾਊਗਾ ਆ। ਆਹ ਚੀਜ਼ਾਂ ਕੁਛ ਨਹੀਂ ਹੈਗੀਆਂ ਸਾਡੇ ਘਰ ਦੇ ਵਿੱਚ। ਮਾਂ ਨੂੰ ਜਿੱਦਾਂ ਤੂੰ ਉੱਧਰ ਮੰਮੀ ਨਾਲ ਆਪਣੇ ਗੱਲ ਕਰਦੀ ਆ, ਇੱਧਰ ਉੱਦਾਂ ਹੀ ਗੱਲ ਕਰਿਆ ਕਰ। ਕੋਈ ਲੁਕਾਉਣ ਦੀ ਕੀ ਲੋੜ ਆ?
ਚਲ
ਪਤਾ ਤਾਂ ਉਹਨਾਂ ਨੂੰ ਲੱਗ ਹੀ ਜਾਣਾ ਘਰ 'ਚ। ਕੱਲ੍ਹ ਨੂੰ ਭਾਬੀ ਸੂਟ ਪਾਊਗੀ, ਫਿਰ ਪੁੱਛੂਗੀ ਮੰਮੀ ਵੀ ਕਿਹਨੇ ਸੂਟ ਦਿੱਤਾ, ਫਿਰ ਵੀ ਤਾਂ ਹੋਣਾ ਹੀ ਆ। ਸਗੋਂ ਉਦੋਂ ਗੁੱਸਾ ਲੱਗ ਸਕਦਾ। ਪੁੱਛ ਕੇ ਦਿੱਤਾ ਹੁੰਦਾ, ਅਗਲੇ ਨੇ ਕਹਿਣਾ ਠੀਕ ਹੈ ਜੀ, ਮੈਨੂੰ ਪੁੱਛ ਕੇ ਹੀ ਦਿੱਤਾ। ਵੱਡੇ ਨੇ, ਘਰ ਦੇ ਮੁਖੀ ਆ।
ਚਲ ਠੀਕ ਹੈ, ਫਿਰ ਨਾ ਆਪਾਂ ਮੰਮੀ ਦਾ ਵੀ ਲਿਆ ਦਾਂਗੇ ਇੱਕ ਸੂਟ, ਹੈ ਨਾ, ਖੁਸ਼ ਹੋ ਜਾਣਗੇ।
ਹਾਂ, ਮੰਮੀ ਨੂੰ ਵੀ ਸੂਟ ਲਿਆ ਦਾਂਗੇ। ਤੇ ਭਾਬੀ ਨੂੰ ਕਿਹਾ ਅੱਜ ਪਾਰਟੀ ਪੂਰਟੀ ਕਰਨਗੇ ਸਾਡੇ ਨਾਲ ਕਿ ਨਹੀਂ?
ਕਿਹਾ ਮੈਂ, ਕਹਿੰਦੇ ਪਤਾ ਨਹੀਂ ਮੰਮੀ ਜਾਣ ਦਿੰਦੇ ਆ ਕਿ ਨਹੀਂ। ਮੈਂ ਕਿਹਾ ਆਪਾਂ ਰੋਟੀ ਖਾਣ ਚੱਲ ਜਾਂਦੇ ਆ।
ਯਾਰ ਮੰਮੀ ਨੇ ਕਿਉਂ ਰੋਕਣਾ ਵਾ, ਕਰ ਲਾਂਗੇ ਗੱਲ ਆਪਾਂ।
ਤੁਸੀਂ ਮਨਾਓ।
ਹਾਂ, ਮੈਂ ਮੰਮੀ ਨੂੰ ਕਹਿ ਦਿੰਦਾ ਮੈਂ। ਆਹੋ, ਸ਼ਾਮੀ ਆਉਣ ਤੂੰ ਲਿਆ, ਰਾਤ ਦਾ ਆਪਾਂ ਡਿਨਰ ਬਾਹਰ ਹੀ ਕਰਾਂਗੇ।
ਹੈਂ, ਪੱਕਾ?
ਹਾਂ, ਕੋਈ ਨਹੀਂ, ਮੈਂ ਵੀਰੇ ਨੂੰ ਵੀ ਕਹਿ ਦੂੰਗਾ।
ਚੱਲ ਠੀਕ।
ਚੱਲ ਠੀਕ ਆ, ਓਕੇ। ਚੱਲ ਚੱਲ ਯਾਰ ਰੋਟੀ ਹੁਣ। ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਮੈਨੂੰ ਆਵਾਜ਼ ਮਾਰ ਦਿੰਦੇ, ਮੈਂ ਹੀ ਆ ਜਾਣਾ, ਤੁਸੀਂ ਆਏ ਹੋ।
ਚੱਲ ਕੋਈ ਨਹੀਂ। ਗੋਲਡੀ, ਮੈਂ ਤੇਰੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਆ।
ਹਾਂਜੀ ਹਾਂਜੀ, ਦੱਸੋ।
ਦੇਖ, ਦੋਨੇ ਜਣੀਆਂ ਅੰਦਰ ਬੈਠੀਆਂ ਹਿੜ ਕਰਦੀਆਂ ਰਹਿੰਦੀਆਂ ਨੇ, ਇਹਨਾਂ ਨੂੰ ਕੋਈ ਫਿਕਰ ਨਹੀਂ। ਨਾ ਤਾਂ ਮਾਂ ਦੀ ਦਵਾਈ ਟਾਈਮ ਸਿਰ ਦਿੰਦੀਆਂ ਨੇ, ਨਾ ਮੈਨੂੰ ਰੋਟੀ ਟਾਈਮ ਸਿਰ ਦਿੰਦੀਆਂ ਨੇ। ਦਸ ਦਸ ਵਾਰੀ ਕਹੋ ਤਾਂ ਇੱਕ ਵਾਰੀ ਪੁੱਛਦੀਆਂ ਨੇ ਮੈਨੂੰ।
ਹੁਣ ਮੈਂ ਹੋਰ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਦੇਖ, ਆਪਦੀ ਨੂੰ ਨਾ ਸੰਭਾਲ ਕੇ ਰੱਖ ਲੈ, ਇਹ ਵੀ ਸਿਰ ਚੜ੍ਹਦੀ ਜਾਂਦੀ ਹੈ, ਇਹਨੂੰ ਥੋੜ੍ਹਾ ਜਿਹਾ ਕੰਟਰੋਲ ਕਰ।
ਕੋਈ ਨਹੀਂ ਮੰਮੀ, ਮੈਂ ਕਹਿ ਦਿੰਦਾ। ਬਾਕੀ ਮੰਮੀ ਤੁਸੀਂ ਤਾਂ ਸਗੋਂ ਖੁਸ਼ ਹੋਇਆ ਕਰੋ ਵੀ ਦੋਨਾਂ ਦੀ ਬਣਦੀ ਆ ਆਪਸ 'ਚ, ਸਗੋਂ ਘਰ ਸਵਰਗ ਬਣ ਜਾਊਗਾ। ਤੁਸੀਂ ਕਹੀ ਜਾਂਦੇ ਹੋ ਦੋਨੋਂ ਹੇੜ ਹੇੜ ਕਰਦੀਆਂ ਰਹਿੰਦੀਆਂ, ਤੁਸੀਂ ਸਾਰੇ ਤਿੰਨੋਂ ਰਲ ਮਿਲ ਕੇ ਰਹੋ, ਘਰ ਸਵਰਗ ਵੈਸੇ ਹੀ ਬਣ ਜਾਊਗਾ।
ਨਹੀਂ, ਮੈਨੂੰ ਤਾਂ ਇਹਨਾਂ ਨੇ ਜਮੀ ਖੁੰਝੇ ਲਾਏ, ਮੈਂ ਤਾਂ ਬਾਹਰ ਹੀ ਬੈਠੀ ਰਹਿੰਦੀ ਹਾਂ। ਮੈਨੂੰ ਤਾਂ ਪੁੱਛਦੀਆਂ ਨਹੀਂ ਅੰਦਰ ਕੀ ਕਰਦੀਆਂ ਨੇ, ਕੀ ਨਾ ਕਰਦੀਆਂ ਨੇ। ਆਪ ਹੀ ਲੈਣ ਦੇਣ ਕਰੀ ਜਾਂਦੀਆਂ ਨੇ, ਆਪ ਹੀ ਸਾਰਾ ਕੁਝ ਕਰੀ ਜਾਂਦੀਆਂ ਨੇ। ਮਾਂ ਨੂੰ ਤਾਂ ਇੱਕ ਪਾਸੇ ਸੁੱਟਿਆ ਹੋਇਆ।
ਚਲੋ ਕੋਈ ਨਹੀਂ, ਆਉਂਦੀ ਆ, ਰੋਟੀ ਲੈਣ ਗਈ ਆ, ਮੈਂ ਉਹਨੂੰ ਸਮਝਾ ਦਿੰਦਾ।
ਹਾਂ ਚੱਲ ਠੀਕ ਹੈ, ਸਮਝਾ ਕੇ ਰੱਖਿਆ ਕਰ ਮਾੜਾ ਮੋਟਾ, ਬਹੁਤਾ ਨਾ ਸਿਰ ਚੜਾਈ।
ਹਾਂਜੀ ਹਾਂਜੀ, ਕੋਈ ਨਹੀਂ।
ਬਬਲੀ ਹੋਈ ਨਹੀਂ ਰੈਡੀ? ਆ ਜਾ ਜਲਦੀ।
ਨਾ ਹੁਣ ਕਿੱਧਰਲੀ ਤਿਆਰੀ ਆ?
ਉਹ ਕਿਤੇ ਨਹੀਂ ਜਾਣਾ ਮੰਮੀ, ਆ ਮੈਂ ਕੋਟ ਸੈੱਟ ਪਾਇਆ ਸੀ, ਬਬਲੀ ਨੂੰ ਬਹੁਤ ਪਸੰਦ ਆਇਆ। ਉਹ ਕਹਿੰਦੀ ਭਾਬੀ ਮੈਨੂੰ ਵੀ ਬਣਵਾ ਦਿਓ ਇਹਦੇ ਨਾਲ ਦਾ। ਤਾਂ ਬੁਟੀਕ ਤੇ ਚੱਲੀ ਸੀ, ਤੁਹਾਨੂੰ ਪਤਾ ਮੇਰੇ ਬੁਟੀਕ ਵਾਲੀ ਕੋਲ ਫੈਬਰਿਕ ਵੀ ਹੁੰਦਾ ਤੇ ਕਢਾਈ ਵੀ ਕਰਾ ਦਿੰਦੀ ਆ, ਤਾਂ ਮੈਂ ਕਿਹਾ ਚਲਾ ਚੱਲੀਏ।
ਅੱਛਾ, ਆ ਬਬਲੀ ਤੋਂ ਤੇਰਾ ਪਾਇਆ ਲਾਇਆ ਵੀ ਨਹੀਂ ਜਰਿਆ ਜਾਂਦਾ ਹੈਗਾ।
ਉਹ ਐਵੇਂ ਨਾ ਮੰਮੀ ਕਰੇਗਾ ਕੀ ਆ, ਜੇ ਉਹਨੂੰ ਪਸੰਦ ਆ ਗਿਆ ਤੇ ਫਿਰ ਕਿਹੜੀ ਗੱਲ ਆ। ਹੁਣ ਉਹਦੇ ਸ਼ੌਂਕ ਪੂਰੇ ਕਰਨੇ ਨਹੀਂ ਆਪਾਂ ਰਲ ਕੇ? ਦੱਸੋ
ਨਾ ਉਹਦੇ ਸ਼ੌਂਕ ਤੂੰ ਹੀ ਪੂਰੇ ਕਰਨੇ ਨੇ।
ਦੱਸੋ ਮੰਮੀ।
ਨਾ ਹੁਣ ਤੈਨੂੰ ਮੈਂ ਕੀ ਦੱਸਾਂ, ਜਿਹੜੀ ਤੂੰ ਉਦਣ ਸੋਨੇ ਦੀ ਮੁੰਦੀ ਦਿੱਤੀ ਸੀ ਇਹਨੂੰ, ਤੂੰ ਵਾਪਸ ਲੈ ਲਈ ਕਿ ਨਹੀਂ?
ਕਿਹੜੀ ਮੁੰਦੀ ਮੰਮੀ?
ਲੈ ਦੇਖ ਲੈ, ਭੁੱਲ ਗਈ ਨਾ ਹੁਣ ਤੂੰ।
ਉਹ ਸੱਚ, ਉਹ ਕੋਈ ਨਹੀਂ ਮੰਮੀ, ਜੇ ਉਹਨੇ ਪਾਲੀ ਮੁੰਦੀ ਮੈਂ ਪਾਲੀ, ਇੱਕੋ ਹੀ ਗੱਲ ਆ, ਘਰ ਦੀ ਚੀਜ਼ ਘਰ 'ਚ ਆ।
ਨਾ ਤੈਨੂੰ ਪਤਾ ਹੈ ਸੋਨਾ ਲੱਖ ਸਵਾ ਲੱਖ ਨੂੰ ਹੋਇਆ ਪਿਆ, ਤੂੰ ਤਾਂ ਐਂ ਸਮਝਦੀ ਜਿਵੇਂ ਪਿੱਤਲ ਦੀ ਮੁੰਦੀ ਹੁੰਦੀ ਆ।
ਉਹ ਕੁਝ ਨਹੀਂ ਹੁੰਦਾ ਮੰਮੀ, ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦੀ ਆ, ਚੀਜ਼ ਤਾਂ ਘਰ 'ਚ ਹੀ ਆ, ਫਿਰ ਕੀ ਹੋਇਆ ਕਿਤੇ ਗਈ ਥੋੜੀ ਨਾ, ਗੁੰਮ ਗਈ ਕਿਤੇ।
ਨਾ ਲੁਟਾਈ ਜਾ ਸਾਰਾ ਉਹਨੂੰ।
ਉਹ ਕੁਝ ਨਹੀਂ ਹੁੰਦਾ, ਆ ਜਾ ਬਬਲੀ।
ਆ ਜਾਂਦੀ ਹੈ ਵੀ ਤਿਆਰ ਹੀ ਰਹਿੰਦੀ ਹੈ ਤਾਂ ਜਾਣ ਨੂੰ। ਹੂੰ
ਬਬਲੀ ਸੂਟ ਬੜਾ ਸੋਹਣਾ ਲੱਗਦਾ ਪਾਇਆ।
ਹੂੰ, ਦੇਖ ਲਓ, ਇਹਨਾਂ ਨੂੰ ਵੀ ਬੜਾ ਪਸੰਦ ਹੈ। ਸੋਹਣੀ ਲੱਗਦੀ ਨਾ ਮੰਮੀ?
ਆਹੋ, ਬਥੇਰੀ ਸੋਹਣੀ ਲੱਗਦੀ ਆ।
ਹੂੰ, ਚੱਲ ਚੱਲੀਏ ਮੰਮੀ, ਅਸੀਂ ਆਉਂਦੇ ਹਾਂ ਫਿਰ, ਠੀਕ ਹੈ?
ਨਾ ਆ ਨਾ ਬੋਦੀਆਂ ਜੇ ਬੰਨ ਕੇ ਜਾਇਆ ਕਰ ਜਦ ਤੂੰ ਬਾਹਰ ਜਾਂਦੀ ਹੈ, ਤੇਰਾ ਨਵਾਂ ਨਵਾਂ ਵਿਆਹ ਹੋਇਆ, ਲੋਕ ਕੀ ਕਹਿਣਗੇ ਆਸ ਗੁਆਂਢ ਤੈਨੂੰ।
ਮੰਮੀ ਸਾਰੇ ਹੀ ਇਦਾਂ ਕਰਦੇ ਆ, ਆਹ ਦੇਖੋ ਤਾਂ।
ਹੂੰ
ਮੰਮੀ ਵਾਲ ਉਹਨੇ ਸਟੇਟ ਕਰਾਏ ਆ, ਹੁਣ ਖੁੱਲੇ ਹੀ ਛੱਡੂਗੀ, ਐਵੇਂ ਹੀ ਨਾ ਪਸ ਕਰੀ ਜੋ, ਕੋਈ ਸਿਰ ਤੇ ਚੁੰਨੀ ਲੈਣ ਦੀ ਲੋੜ ਨਹੀਂ।
ਅਸੀਂ ਆ ਜਾਣਾ ਮੰਮੀ, ਜਲਦੀ ਆ ਜਾਣਾ ਵਾ।
ਹੂੰ, ਲੈ ਮੈਂ ਆਪਣੀ ਧੀ ਦੇ ਨਾਲ ਹੀ ਦੁੱਖ ਸੁੱਖ ਸਾਂਝਾ ਕਰਦੀ ਹਾਂ, ਉਹੀ ਸੁਣਦੀ ਆ ਮੇਰੀ ਗੱਲ। ਹਾਂ ਹੈਲੋ, ਹਾਂ ਧੀਏ, ਕੀ ਹਾਲ ਹੈ ਤੇਰਾ? ਬਸ ਮੇਰਾ ਵੀ ਹਾਲ ਠੀਕ ਹੀ ਹੈ, ਤੈਨੂੰ ਪਤਾ ਹੀ ਹੈ ਆ ਦੋਹੇ ਜਣੀਆਂ ਆਪਸ 'ਚ ਪਤਾ ਨਹੀਂ ਕੀ ਸਲਾਹਾਂ ਕਰਦੀਆਂ ਨੇ, ਪਤਾ ਨਹੀਂ ਕੀ ਗਿਟਮਿਟ ਕਰਦੀਆਂ ਨੇ। ਚੁੱਪ ਕਰਕੇ ਤਿਆਰ ਹੋ ਕੇ ਮੈਨੂੰ ਦੱਸਣਾ ਨਹੀਂ ਕੀ ਕੰਮ ਜਾਣਾ ਕੀ ਨਾ ਜਾਣਾ, ਬਸ ਆਈਂ ਕਹਿੰਦੀਆਂ ਨੇ ਅੱਛਾ ਮੰਮੀ ਅਸੀਂ ਆਏ ਹੁਣੀ, ਅਸੀਂ ਚੱਲੇ ਹਾਂ, ਅਸੀਂ ਫਲਾਣੀ ਜਗ੍ਹਾ ਚੱਲੇ ਹਾਂ। ਬਸ ਬੜੀ ਤਾਂ ਵਿਗੜੀ ਹੋਈ ਹੈਗੀ ਸੀ, ਇਹਨੇ ਛੋਟੀ ਨੂੰ ਵੀ ਵਿਗਾੜਤਾ ਆ ਕੇ।
ਨਹੀਂ, ਮੈਂ ਤੇਰੇ ਨਾਲ ਕੀ ਗੱਲ ਕਰੀ ਜੰਨੀ ਆ, ਤੂੰ ਸੂਟਾਂ ਦੀ ਗੱਲ ਕਰੀ ਜੰਨੀ ਆ। ਤੂੰ ਕਾਹਨੂੰ ਲੈਣਾ ਸੀ, ਮੈਂ ਆਪੇ ਹੀ ਲੈ ਲੈਂਦੀ। ਅੱਛਾ, ਤੂੰ ਅਨਮੋਲ ਨੂੰ ਭੇਜਤਾ? ਚੱਲ ਠੀਕ ਹੈ, ਉਹ ਆਉਂਦਾ ਮੈਂ ਦੇਖ ਲੈਂਦੀ ਹਾਂ, ਫਿਰ ਗੱਲ ਕਰਦੀ ਹਾਂ ਤੇਰੇ ਨਾਲ।
ਨਾਨੀ ਮਾਂ,
ਆ ਜਾ ਪੁੱਤ, ਆ ਜਾ।
ਹੋਰ ਤਗੜੇ ਹੋ?
ਹਾਂ ਨਹੀਂ, ਹਾਂ ਨਹੀਂ, ਮੈਂ ਸਦਕੇ ਜਾਵਾਂ, ਮੇਰਾ ਦੋਤਾ ਆਇਆ।
ਪੈਰੀ ਪੈਣਾ।
ਹੋਰ?
ਬਸ ਵਧੀਆ। ਮਾਮੀ ਕਿੱਥੇ?
ਉਹ ਗਈਆਂ ਨੇ ਬਾਜ਼ਾਰ, ਆਉਂਦੀਆਂ ਨੇ ਹੁਣ।
ਅੱਛਾ, ਆ ਨਾ ਮੰਮੀ ਨੇ ਤੁਹਾਡੇ ਲਈ ਸੂਟ ਭੇਜਿਆ।
ਅੱਛਾ, ਹੋਰ ਠੀਕ ਠਾਕ ਸਾਰੇ ਘਰੇ?
ਹਾਂਜੀ ਹਾਂਜੀ ਵਧੀਆ।
ਪਾਪਾ ਠੀਕ ਨੇ?
ਹਾਂਜੀ ਹਾਂਜੀ ਵਧੀਆ।
ਹੋਰ ਚੱਲ ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣ।
ਨਹੀਂ, ਮੈਂ ਨਾ ਮੈਂ ਟਿਊਸ਼ਨ ਜਾਣਾ, ਮੈਂ ਲੇਟ ਹੋ ਰਿਹਾ। ਮੈਂ ਫਰੈਂਡ ਆਇਆ ਮੇਰਾ ਤੇ ਮੈਂ ਉਹਨਾਂ ਟਿਊਸ਼ਨ ਜਾਣਾ।
ਉਹਨੂੰ ਵੀ ਅੰਦਰ ਹੀ ਸੱਦ ਲੈਣਾ ਸੀ।
ਨਹੀਂ ਨਹੀਂ, ਉਹ ਫਿਰ ਜਾਣਾ ਵਧੀਆ ਨਹੀਂ ਲੱਗਦਾ।
ਚੱਲ ਠੀਕ ਹੈ ਪੁੱਤ, ਚੰਗਾ,
ਚਲੋ ਠੀਕ,
ਬਾਏ।
ਬਾਏ। ਚਲੋ ਠੀਕ ਆ, ਫੇਰ ਆਉਣਾ ਮੈਂ।
ਠੀਕ ਹੈ, ਬਾਏ ਬਾਏ।
ਬਬਲੀ, ਇੱਕ ਗਲਾਸ ਪਾਣੀ ਦੇਈ ਮੈਨੂੰ।
ਜੇ ਬਬਲੀ ਘਰੇ ਹੋਊ ਤਾਂ ਤੈਨੂੰ ਪਾਣੀ ਦਊਗੀ ਉਹ।
ਕਿੱਥੇ ਗਈ ਹੈ ਬਬਲੀ?
ਮੈਨੂੰ ਨਹੀਂ ਦੱਸਦੀਆਂ ਦੁਸਦੀਆਂ ਹੈਗੀਆਂ, ਬਸ ਐਂ ਕਹਿੰਦੀਆਂ ਅਸੀਂ ਚੱਲੇ ਆਂ। ਸਿਰਫ ਦਸ ਮਿੰਟ ਕਹਿ ਕੇ ਗਈਆਂ ਸੀ, ਦੋ ਘੰਟੇ ਹੋ ਗਏ, ਹਲੇ ਤੱਕ ਨਹੀਂ ਮੁੜੀਆਂ।
ਉਹ ਮੰਮੀ, ਜਦੋਂ ਬੰਦਾ ਕਿਤੇ ਜਾਂਦਾ ਆ ਉੱਥੇ ਟਾਈਮ ਲੱਗ ਹੀ ਜਾਂਦਾ। ਦਸ ਮਿੰਟ 'ਚ ਕੀ ਹੁੰਦਾ? ਦਸ ਮਿੰਟ ਤਾਂ ਗੇਟ ਤੋਂ ਬਾਹਰ ਜਾ ਕੇ ਮੈਂ ਦੁਬਾਰਾ ਆ ਜਾਵਾਂ ਤਾਂ ਵੀ ਦਸ ਮਿੰਟ ਲੱਗ ਜਾਂਦੇ ਆ। ਐਵੇਂ ਨਾ ਤੁਸੀਂ ਗੁੱਸਾ ਕਰੀ ਜਾਇਆ ਕਰੋ।
ਉਹ ਮੈਂ ਗੁੱਸਾ ਗਾਸਾ ਨਹੀਂ ਕਰਦੀ ਹੈਗੀ। ਆ ਬੜੀ ਤਾਂ ਵਿਗੜੀ ਹੋਈ ਸੀਗੀ, ਉਹਨੂੰ ਦੇਖ ਕੇ ਛੋਟੀ ਵੀ ਵਿਗੜ ਗਈ। ਮੈਂ ਤੈਨੂੰ ਹਜ਼ਾਰ ਵਾਰੀ ਕਹਿ ਚੁੱਕੀ ਆ, ਤੂੰ ਉਹ ਤੇ ਲਗਾਮ ਪਾ ਕੇ ਰੱਖ।
ਉਹ ਮੰਮੀ, ਕੀ ਲਗਾਮ ਪਾ ਕੇ ਰੱਖਾਂ? ਮੇਰੀ ਮਾਂ ਮੇਰੇ ਕੋਲ ਬੈਠੀ ਆ, ਉਹ ਦੋ ਸੌ ਕਿਲੋਮੀਟਰ ਦੂਰੋਂ ਆਈ ਆ ਆਪਣੀ ਮਾਂ-ਬਾਪ ਆਪਣਾ ਘਰ-ਬਾਰ ਛੱਡ ਕੇ। ਤੁਸੀਂ ਕਹਿੰਦੇ ਉਹਨੂੰ ਲਗਾਮ ਪਾ ਕੇ ਰੱਖ। ਮੈਂ ਤਾਂ ਸੋਚਿਆ ਸੀ ਤੁਸੀਂ ਵੀ ਉਹਦੀ ਮਾਂ ਬਣ ਕੇ ਰਹੋਗੇ, ਉਹਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਊਗੀ। ਹਾਲੇ ਸਾਡੇ ਵਿਆਹ ਨੂੰ ਟਾਈਮ ਕਿੰਨਾ ਕੁ ਹੋਇਆ? ਤੁਸੀਂ ਤਾਂ ਲੰਗੋਚਾ ਕੱਢਣ ਤੇ ਰਹਿੰਦੇ ਹੋ। ਜੇ ਦੋਵਾਂ ਦੀ ਬਣਦੀ ਆ ਆਪਸ ਦੇ ਵਿੱਚ ਦਰਾਣੀ ਜਠਾਣੀ ਦੀ, ਉਹ ਵੀ ਤੁਹਾਨੂੰ ਚੁੱਭਦੀ ਆ, ਕਦੀ ਵੱਡੀ ਵਿਗੜ ਗਈ, ਕਦੀ ਛੋਟੀ ਵਿਗੜ ਗਈ। ਤੁਸੀਂ ਚਾਹੁੰਦੇ ਕੀ ਹੋ ਮੰਮੀ, ਮੈਨੂੰ ਇਹੀ ਦੱਸ ਦਿਓ।
ਮੇਰੇ ਚਾਹਣ ਨਾ ਚਾਹਣ ਨਾਲ ਕੀ ਹੋਣਾ? ਅਨਮੋਲ ਆਇਆ ਸੀਗਾ, ਬਿਨਾਂ ਖਾਦੇ ਪੀਤੇ ਚਲਿਆ ਗਿਆ। ਦੋਨੇ ਮਹਾਰਾਣੀਆਂ ਘਰੇ ਨਹੀਂ ਸੀਗੀਆਂ।
ਤੇ ਮੰਮੀ, ਤੁਸੀਂ ਵੀ ਆ ਕਦੀ ਫੋਨ ਛੱਡ ਦਿਆ ਕਰੋ। ਸਾਰੀ ਦਿਹਾੜੀ ਤੁਸੀਂ ਵੀ ਤਾਂ ਐ ਫੋਨ ਤੇ ਲੱਗੇ ਰਹਿੰਦੇ ਹੋ। ਜੇ ਅਨਮੋਲ ਆਇਆ ਸੀ, ਸਬਜ਼ੀ ਤਾਂ ਬਣੀ ਪਈ ਸੀ, ਚਾਹ ਪਾਣੀ ਨੂੰ ਛੱਡੋ, ਤੁਸੀਂ ਉਹਨੂੰ ਰੋਟੀ ਬਣਾ ਕੇ ਭੇਜ ਦੇ। ਪਤਾ ਨਹੀਂ ਕਿੰਨੀ ਦੇਰ ਬਾਅਦ ਆਇਆ ਸੀਗਾ। ਤੁਸੀਂ ਤਾਂ ਬਸ ਨੁਕਸ ਕੱਢਣ ਤੇ ਰਹਿੰਦੇ ਹੋ ਵੀ ਮੈਂ ਕੋਈ ਨੁਕਸ ਕੱਢਾਂ ਤੇ ਘਰ ਦੇ ਵਿੱਚ ਕਲੇਸ਼ ਪਾਵਾਂ। ਮੰਮੀ, ਕਲੇਸ਼ ਪਾਉਣ ਨੂੰ ਕੀ ਦੋ ਮਿੰਟ ਲੱਗਦੇ ਆ? ਜਦੋਂ ਮਰਜ਼ੀ ਪਾ ਲਓ, ਕੋਈ ਨਾ ਕੋਈ ਗਲਤੀ ਹਰੇਕ ਬੰਦੇ ਤੋਂ ਹੋ ਜਾਂਦੀ ਹੈ, ਤੁਹਾਡੇ ਕੋਲੋਂ ਕਿਹੜਾ ਨਹੀਂ ਹੁੰਦੀਆਂ। ਜਦੋਂ ਦੇਖੋ ਤੁਸੀਂ ਕੋਈ ਨਾ ਕੋਈ ਗੱਲ ਛੇੜੀ ਰਹਿੰਦੇ ਹੋ। ਤਿੰਨ ਚਾਰ ਦਿਨ ਪਹਿਲਾਂ ਵੀ ਤੁਸੀਂ ਮੈਨੂੰ ਅੰਦਰ ਜਾ ਕੇ ਕਿਹਾ ਇਹਨੂੰ ਲਗਾਮ ਪਾ ਲਾ, ਇਹਨੂੰ ਲਗਾਮ ਪਾ ਲਾ। ਕੋਈ ਜਾਨਵਰ ਥੋੜ੍ਹੀ ਨੇ ਉਹ ਵੀ ਜਿਹਨੂੰ ਲਗਾਮ ਪਾ ਲਵਾਂ, ਘਰ ਵਾਲੀ ਆ ਮੇਰੀ ਉਹ।
ਤੁਸੀਂ ਤਾਂ ਹਰ ਗੱਲ ਤੇ ਪਤਾ ਨਹੀਂ ਕੀ ਕਲੇਸ਼ ਭਾਲਦੇ ਹੋ ਵੀ ਦੋਨੋਂ ਦਰਾਣੀ ਜਠਾਣੀ ਦੀ ਬਣਦੀ ਆ, ਇਹ ਆਪਸ ਦੇ ਵਿੱਚ ਲੜਨ। ਉਹ ਮਾਤਾ ਜੇ ਦੋਨੋਂ ਜਣੀਆਂ ਆਪਸ ਦੇ ਵਿੱਚ ਲੜ ਪਈਆਂ ਨਾ, ਪਹਿਲਾਂ ਘਰ ਦਾ ਬਟਵਾਰਾ ਹੋਊਗਾ, ਫਿਰ ਕਾਰੋਬਾਰ ਦਾ ਬਟਵਾਰਾ ਹੋਊਗਾ। ਆ ਮਹੱਲੇ ਦੇ ਵਿੱਚ ਥੂ ਥੂ ਹੋਊਗੀ ਬਈ ਦੋਨੋਂ ਭਰਾ ਆਪਸ 'ਚ ਲੜਦੇ ਆ, ਦੋਨੋਂ ਦਰਾਣੀ ਜਠਾਣੀ ਆਪਸ 'ਚ ਲੜਦੀਆਂ ਫਿਰਦੀਆਂ ਨੇ। ਤੁਹਾਡਾ ਕੀ ਜਾਣਾ, ਬੇਇੱਜ਼ਤੀ ਤਾਂ ਸਾਡੀ ਹੋਣੀ ਆ। ਤੁਸੀਂ ਤਾਂ ਘਰੇ ਬੈਠੇ ਫਿਰ ਇਹੀ ਕਹਿਣਾ, ਆ ਦੇਖ ਲਾ ਇੱਕ ਦੂਜੇ ਨੂੰ ਮੂੰਹ ਨਹੀਂ ਦਿਖਾ ਕੇ ਰਾਜੀ ਹੈਗੀਆਂ। ਥੋੜ੍ਹਾ ਜਿਹਾ ਉਹ ਆਪ ਵੀ ਸਮਝਿਆ ਕਰੋ ਵੀ ਕੀ ਕਰਨਾ ਕੀ ਨਹੀਂ ਕਰਨਾ। ਮਾਵਾਂ ਦਾ ਕੰਮ ਹੁੰਦਾ ਘਰ ਨੂੰ ਨਾ ਇੱਕ ਮੁੱਠੀ 'ਚ ਰੱਖਣਾ, ਜੋੜ ਕੇ ਰੱਖਦੀਆਂ ਨੇ ਮਾਵਾਂ। ਮੈਂ ਪਹਿਲੀ ਮਾਂ ਦੇਖੀ ਆ ਜਿਹੜੀ ਕਹਿੰਦੀ ਆ ਇੱਕ ਦੂਜੇ ਨਾਲ ਬਣਦੀ ਆ, ਹਿੜ ਹਿੜ ਕੇ ਹੱਸਦੀ ਆ। ਪਤਾ ਨਹੀਂ ਤੁਹਾਡੇ ਮਨ 'ਚ ਹੈ ਕੀ ਆ। ਸਗੋਂ
ਬਸ ਤੇਰਾ ਕਹਿਣ ਦਾ ਮਤਲਬ ਇਹੀ ਹੈ ਵੀ ਸਾਰਾ ਕਸੂਰ ਮੇਰਾ ਹੀ ਆ, ਮਾਂ ਦਾ ਹੀ ਕਸੂਰ ਹੈ, ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ।
ਉਹ ਮੰਮੀ ਸਮਝ ਜਾਓ, ਘਰ ਨੂੰ ਨਾ ਘਰ ਰਹਿਣ ਦਿਓ, ਤੁਸੀਂ ਘਰ ਨੂੰ ਬਰਬਾਦ ਕਰ ਦੇਣਾ ਤੁਹਾਡੀਆਂ ਇਹਨਾਂ ਗੱਲਾਂ ਨੇ। ਮੈਂ ਸੋਚਦਾ ਸੀ ਬਈ ਸੱਸ ਸੱਸ ਨਹੀਂ ਹੁੰਦੀ ਕੋਈ, ਸਾਡੀ ਮਾਂ ਇੱਦਾਂ ਦੀ ਨਹੀਂ ਹੈਗੀ, ਪਰ ਹੁਣ ਤੁਸੀਂ ਵੀ ਉਹੀ ਗੱਲਾਂ 'ਤੇ ਉਤਰੇ ਹੋਏ ਹੋ। ਬਸ ਆਹੀ ਚੀਜ਼ ਆ, ਤੁਸੀਂ ਕੁਛ ਕਰਦੇ ਹੀ ਨਹੀਂ, ਸਮਝ ਹੀ ਨਹੀਂ ਆਉਂਦੀ ਬਈ ਕਲੇਸ਼ ਭਾਲਦੇ ਹੋ ਤੁਸੀਂ ਵੀ ਘਰ ਦੇ ਵਿੱਚ ਕਲੇਸ਼ ਪੈ ਦੇ। ਉੱਦਣ ਵੀ ਮੈਂ ਘਰੇ ਆਇਆ ਰੋਟੀ ਖਾਣ ਤਾਂ ਤੁਸੀਂ ਉਹ ਆਪਣਾ ਅਲਾਪ ਲਾ ਲਿਆ ਸੀ, ਅੱਜ ਫੇਰ ਇਹੀ ਕੁਛ ਹੋ ਗਿਆ। ਮੰਮੀ ਮੇਰੀ ਇੱਕ ਗੱਲ ਦਾ ਨਾ ਹੁਣ ਗੁੱਸਾ ਨਾ ਕਰਿਓ, ਚਾਚੀਆਂ ਤਾਈਆਂ ਇਸ ਘਰ ਦੇ ਵਿੱਚ ਵੜਦੀਆਂ ਨਹੀਂ ਹੈਗੀਆਂ, ਉਹਦਾ ਕਾਰਨ ਤੁਸੀਂ ਹੋ। ਉਹ ਅੱਜ ਵੀ ਚਾਚੀ ਤਾਈ ਇਕੱਠੀ ਰਹਿੰਦੀ ਆ। ਤੁਸੀਂ ਉਦੋਂ ਵੀ ਅੱਡ ਹੋਣ ਦਾ ਰੌਲਾ ਪਾਇਆ ਸੀ ਵੀ ਅੱਡ ਹੋ ਜਾਓ, ਅੱਡ ਹੋ ਜਾਓ, ਅੱਡ ਹੋ ਜਾਓ, ਤੇ ਅੱਜ ਅੱਡ ਬੈਠੇ ਆ, ਕੋਈ ਪੁੱਛ ਕੇ ਰਾਜੀ ਨਹੀਂ ਹੈਗਾ, ਕੋਈ ਵੜ ਕੇ ਰਾਜੀ ਨਹੀਂ ਹੈਗਾ। ਤੁਸੀਂ ਵੀ ਇਹੀ ਚਾਹੁੰਦੇ ਹੋ ਦਰਾਣੀ ਜਠਾਣੀ ਲੜਨ ਆਪਸ ਦੇ ਵਿੱਚ, ਇਹ ਵੀ ਅੱਡ ਹੋ ਜਾਣ। ਕੱਲੀਆਂ ਤੁਸੀਂ ਦਰਾਣੀਆਂ ਜਠਾਣੀਆਂ ਨੂੰ ਨਹੀਂ ਅੱਡ ਕਰ ਰਹੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਅੱਡ ਕਰ ਰਹੇ ਹੋ। ਅੱਜ ਇਹ ਅੱਡ ਹੋਣਗੀਆਂ, ਕੱਲ੍ਹ ਨੂੰ ਕਾਰੋਬਾਰ ਅੱਡ ਹੋ ਜਾਊਗਾ, ਆਉਣ ਵਾਲੀ ਜਿਹੜੀ ਔਲਾਦ ਆ ਨਾ ਉਹ ਵੀ ਇੱਕ ਦੂਜੇ ਨੂੰ ਦੇਖ ਕੇ ਨਹੀਂ ਰਾਜੀ ਰਹੂਗੀ, ਇੱਕ ਦੂਜੇ ਦੇ ਦੁਸ਼ਮਣ ਬਣ ਜਾਣਗੇ। ਹੁਣ ਤੁਸੀਂ ਦੇਖਣਾ ਆ ਵੀ ਉਹਨਾਂ ਨੂੰ ਦੁਸ਼ਮਣ ਬਣਾ ਕੇ ਰੱਖਣਾ ਕਿ ਘਰ ਨੂੰ ਇੱਕ ਮੁੱਠੀ ਦੇ ਵਿੱਚ ਰੱਖਣਾ ਹੈ। ਥੋੜ੍ਹਾ ਜਿਹਾ ਸੰਭਲਿਆ ਕਰੋ ਤੁਸੀਂ।
ਗੋਲਡੀ ਠੀਕ ਕਹਿੰਦਾ, ਮੈਨੂੰ ਆਪਣਾ ਸੁਭਾਅ ਬਦਲਣਾ ਪੈਣਾ। ਬਿਲਕੁਲ ਸਹੀ ਹੈ। ਚੱਲ ਕੋਈ ਨਹੀਂ, ਆਉਂਦੀਆਂ ਨੇ ਉਹ।
ਬੜੀ ਖਰਾਬ ਆ, ਦਸ ਮਿੰਟ ਤੱਕ ਕਹਿ ਕੇ ਗਏ ਸੀ। ਮੰਮੀ ਬੈਠੇ ਹੋ?
ਲੈ ਆ ਗਈਆਂ ਮੇਰੀਆਂ ਧੀਆਂ।
ਮੰਮੀ ਸੋਰੀ ਟਾਈਮ
ਹਾਏ ਹਾਏ, ਕੋਈ ਨਹੀਂ, ਆ ਪੁੱਤ ਇੱਥੇ ਬੈਠ ਮੇਰੇ ਕੋਲੇ।
ਮੰਮੀ ਉੱਥੇ ਨਾ ਕਿੰਨੇ ਕਸਟਮਰ ਸੀਗੇ, ਟਾਈਮ ਲੱਗ ਗਿਆ ਅੱਜ, ਅਸੀਂ ਲੇਟ ਹੋ ਗਏ ਸਗੋਂ।
ਹਾਏ ਹਾਏ, ਚੱਲ ਕੋਈ ਨਹੀਂ, ਮੈਂ ਕਿਹੜਾ ਤੁਹਾਨੂੰ ਕੁਝ ਕਹਿਨੀ ਆ।
ਹਨਾ।
ਮੈਨੂੰ ਇਹ ਸੀਗਾ ਮੰਮੀ ਦੀ ਰੋਟੀ ਲੇਟ ਹੋ ਜਾਣੀ ਆ। ਸਬਜ਼ੀ ਬਣੀ ਪਈ ਸੀ, ਆਟਾ ਗੁੰਨਿਆ, ਬਸ ਅਸੀਂ ਹੁਣ ਫੁਲਕੇ ਲਾਉਂਦੇ ਆ।
ਉਹ ਕੋਈ ਨਹੀਂ, ਬੈਠੋ ਤੁਸੀਂ, ਦੋ ਘੜੀ ਆਰਾਮ ਕਰ ਲਓ। ਆ ਦੇਖੀ, ਅਨਮੋਲ ਆਇਆ ਸੀਗਾ, ਮੈਨੂੰ ਨਾ ਬੜਾ ਸੋਹਣਾ ਸੂਟ ਦੇ ਕੇ ਗਿਆ, ਆ ਦੇਖ।
ਅੱਛਾ, ਅਨਮੋਲ ਆਇਆ ਸੀਗਾ।
ਹਾਂ ਹਾਂ,
ਹਾਏ, ਪਿੱਛੇ ਹੀ ਹੋ ਕੇ ਚਲਾ ਗਿਆ।
ਉਹ ਹੋਰ ਉਹਨੇ ਟਿਊਸ਼ਨ ਤੇ ਜਾਣਾ ਸੀਗਾ, ਦੋਸਤ ਬਾਹਰ ਖੜਾ ਸੀਗਾ, ਪੰਜ ਮਿੰਟ ਵੀ ਨਹੀਂ ਰੁਕਿਆ ਮੇਰੇ ਕੋਲ ਤਾਂ।
ਬਿਠਾ।
ਤੁਸੀਂ ਉਹਨੂੰ ਕਹਿ ਦੇਣਾ ਸੀ ਕਿ ਵਾਪਸੀ ਆ ਜਾਂਦਾ।
ਕੋਈ ਨਹੀਂ, ਫੇਰ ਆ ਜਾਊਗਾ।
ਆਹ ਸੂਟ ਤਾਂ ਮੰਮੀ ਬੜਾ ਸੋਹਣਾ ਹੈ, ਕਿੰਨਾ ਸੋਹਣਾ ਰੰਗ ਆ।
ਸੂਟ ਬਹੁਤ ਸੋਹਣਾ। ਹਾਂ,
ਹੈ,
ਹੁਣ ਨਾ ਮੈਂ ਇਹ ਸੂਟ ਦਾ ਸਲਵਾਰ ਕਮੀਜ਼ ਨਹੀਂ ਬਣਾਉਣਾ ਹੈਗਾ।
ਬਹੁਤ ਸੋਹਣਾ। ਤੇ ਫੇਰ
ਮੈਂ ਨਹੀਂ, ਪਲਾਜ਼ੋ ਵੀ ਨਹੀਂ, ਇਹਦੇ ਵਰਗਾ ਕੋਡ ਸੈੱਟ ਬਣਵਾਉਣਾ ਹੈ।
ਪਲਾਜ਼ੋ ਬਣਾਉਣਾ ਮੰਮੀ ਨੇ।
ਹੈ
ਮੰਮੀ,
ਮੈਨੂੰ ਕੀ ਹੋਇਆ ਹਲੇ? ਮੈਂ ਜਵਾਨ ਪਈ ਆ, ਮੇਰੇ 'ਚ ਕੀ ਕਮੀ ਆ?
ਮੰਮੀ ਮਜ਼ਾਕ ਤਾਂ ਨਹੀਂ ਕਰਦੇ ਪਏ?
ਨਹੀਂ, ਮਜ਼ਾਕ ਨਹੀਂ ਕਰਦੀ ਧੀਏ।
ਹੈ ਕੋਟ ਸੈੱਟ। ਚੱਲ ਆਪਾਂ ਨੂੰਹ ਸੱਸ ਇਕੱਠੀਆਂ ਪਾ ਕੇ ਜਾਵਾਂਗੀਆਂ ਫਿਰ।
ਲੈ ਹੋਰ ਹੋਰ ਕੀ।
ਐਦਾਂ ਕਰਦੇ ਆ, ਸ਼ਾਮ ਨੂੰ ਦੇ ਆਨੇ ਆ, ਨਾਲੇ ਤੇਰਾ ਵੀ ਬਣ ਜਾਊਗਾ, ਮੰਮੀ ਦਾ ਵੀ ਬਣ ਜਾਊਗਾ।
ਮੰਮੀ ਮਜ਼ਾਕ ਤਾਂ ਨਹੀਂ ਕਰਦੇ ਪਏ?
ਨਹੀਂ, ਮਜ਼ਾਕ ਨਹੀਂ ਕਰਦੀ ਮੈਂ, ਕੋਡ ਸੈੱਟ ਹੀ ਬਣਵਾਉਣਾ ਇਹਦੇ ਵਰਗਾ।
ਚਲ, ਅਸੀਂ ਰੋਟੀ ਬਣਾਈ ਆ, ਤੁਸੀਂ ਰੋਟੀ ਵੀ ਨਹੀਂ ਖਾਧੀ ਹਨਾ, ਅਸੀਂ ਅੱਗੇ ਪਹਿਲਾਂ ਲੇਟ ਹੋ ਗਏ ਹਨਾ।
ਹਾਂ ਹਾਂ, ਚੱਲ ਕੋਈ ਨਹੀਂ, ਤੁਸੀਂ ਹਾਂ ਕੋਈ ਨਹੀਂ। ਹੋਰ ਮੈਂ ਲਿਆਵਾਂ ਪਾਣੀ ਪੂਣੀ ਤੁਹਾਡੇ ਵਾਸਤੇ?
ਅਸੀਂ ਰੋਟੀ ਬਣਾ ਕੇ ਲੈ ਕੇ ਆਨੇ ਆ।
ਨਹੀਂ ਨਹੀਂ, ਅਸੀਂ ਲਿਆਵਾਂ, ਤੁਸੀਂ ਬੈਠੋ ਹੁਣ।
ਨਹੀਂ ਨਹੀਂ,
ਚਲੋ ਠੀਕ ਹੈ।
ਮੰਮੀ ਨੂੰ ਕੀ ਹੋ ਗਿਆ?
ਮੈਨੂੰ ਤਾਂ ਆਪ ਨਹੀਂ ਪਤਾ। ਮੈਂ ਤਾਂ ਕਿਹਾ ਲੇਟ ਆਊਗੀ ਤਾਂ ਸਾਡੀ ਗੁੱਤ ਪੱਟੀ ਜਾਊਗੀ। ਇਹ ਤਾਂ
ਮੈਂ ਤਾਂ ਅੱਗੇ ਤੁਹਾਨੂੰ ਤੋਰਤਾ, ਮੈਂ ਤਾਂ ਪਿੱਛੇ ਹੋ ਗਈ ਸੀਗੀ।
ਮੈਂ ਤਾਂ ਆਪ ਹੈਰਾਨ ਹੋਈ ਆ। ਨਹੀਂ ਚੱਲ ਹੁਣ ਰੋਟੀ ਤਾਂ ਕਰ ਲਾ, ਮੁੜ ਕੇ ਇਹ ਨਾ ਹੋਵੇ ਫੇਰ ਗੁੱਸੇ ਹੋ ਜਾਣ।
ਹੈਂ?
ਕਹਿੰਦੇ ਨੇ ਜੇ ਜੜ੍ਹਾਂ ਵਿੱਚ ਹੀ ਤੇਲ ਪਾ ਦਿਓ ਤਾਂ ਰੁੱਖ ਕਦੇ ਹਰਾ ਨਹੀਂ ਹੁੰਦਾ। ਕਈ ਵਾਰ ਤਾਂ ਸੱਸਾਂ ਨੂੰ ਦੋ ਨੂੰਹਾਂ ਦਾ ਪਿਆਰ ਵੀ ਰਾਸ ਨਹੀਂ ਆਉਂਦਾ ਤੇ ਉਹਨਾਂ ਵਿੱਚ ਅੰਗਰੇਜ਼ਾਂ ਵਾਂਗੂ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਅਪਣਾਉਂਦੀਆਂ ਨੇ। ਤੇ ਜੇ ਉੱਤੋਂ ਕੋਈ ਸੱਸ ਦੀ ਸਹੇਲੀ ਉਹਦੇ ਕੰਨ ਭਰ ਜਾਵੇ, ਉਹ ਵੀ ਉਹ ਜਿਸ ਤੋਂ ਆਪਣੀ ਔਲਾਦ ਹੀ ਖਹਿੜਾ ਛਡਾਉਂਦੀ ਹੋਵੇ, ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਇੱਕ ਸਮੇਂ ਲਈ ਤਾਂ ਸੱਸ ਨੂੰ ਲੱਗਦਾ ਕਿ ਉਹ ਕਾਮਯਾਬ ਹੋ ਰਹੀ ਹੈ, ਪਰ ਉਹ ਇਹ ਕਿਉਂ ਭੁੱਲ ਜਾਂਦੀ ਹੈ ਕਿ ਇਹ ਜੋ ਕੰਮ ਕਰ ਰਹੀ ਹੈ, ਕੱਲ੍ਹ ਨੂੰ ਇਹੀ ਕੰਮ ਘਰ ਦਾ ਪੁੱਠਾ ਪਾਸਾ ਲਾ ਦਿੰਦੇ ਨੇ। ਬੁਢਾਪੇ ਵਿੱਚ ਕੋਈ ਵਾਲੀ ਵਾਰਸ ਨਹੀਂ ਰਹਿੰਦਾ। ਸੋ ਜੜ੍ਹਾਂ ਮਜ਼ਬੂਤ ਰੱਖੋ ਤਾਂ ਟਾਹਣੀਆਂ ਵੀ ਸੰਘਣੀਆਂ ਹੋਣਗੀਆਂ ਤੇ ਠੰਡੀਆਂ ਹਵਾਵਾਂ ਦੇ ਬੁੱਲੇ ਵਗਣਗੇ।